टाइफाइड वाला वो क्या कीड़ा होता है कोई इधर?
कीड़ा कैसे घास में, हरा घास जैसा है पार्क्स में, वो एक एरिया में दिख रहा है।
हम्म। ठीक है।
उसके टोकने के कारण से वो प्रॉब्लम हो रहा है। ये सल्यान, ये हमारा सल्यान जिला, डिस्ट्रिक्ट सल्यान, सल्यान बोलता है, इसमें पंद्रह बीस आदमी ऐसे ही एक्सपायर हो गया।
हम्म।
जैसे आज रात में बिरामी हुआ है तो कल रात कल बीत गया, किसी को नहीं मरा, वो एक्सपायर है।
ठीक ठीक। ਹੂੰ।
और बाद में उसको चेक जांच करने के बाद पता चला कि उसको तो कीड़े ने टोका है।
ਬਲੱਡ ਦਾ ਸੈਂਪਲ ਦੇ ਕੇ ਆਏ ਆ ਹੁਣੀ ਹੁਣੀ।
ਠੀਕ ਆ ਹੁਣ?
ਵਧੀਆ ਜੀ, ਅੱਜ ਬਹੁਤ ਵਧੀਆ ਕੰਮ ਕਰਿਆ ਪਿੰਦਰ ਨੇ, ਚਾਹ ਧਰਤੀ ਸਵੇਰੇ ਉੱਠ ਕੇ।
ਹਾਂ, ਊਂ ਗੁਰੀ ਬਣਾਉਂਦਾ ਹੁੰਦਾ, ਚੱਲ ਅੱਜ ਮੈਂ ਬਣਾਤੀ।
ਅੱਜ ਢਿੱਲਾ ਸੀਗਾ ਸਰੀਰ ਬਈ, ਬੁਖਾਰ ਹੋਇਆ ਪਿਆ ਹੈਗਾ, ਹੱਡ ਪੈਰ ਜੇ ਟੁੱਟੀ ਜਾਂਦੇ ਆ ਜੀ।
ਰਾਤ ਮੈਂ ਇਹਨੂੰ ਦੋ ਤਿੰਨ ਵਾਰੀ ਹੁੱਜਾਂ ਮਾਰ ਕੇ ਆ, ਮੈਂ ਕਿਹਾ ਬਾਈ ਮੂੰਹ ਬਾਹਰ ਕੱਢ ਲੈ, ਇਹਦਾ ਸਾਹ ਘੁੱਟੀ ਜਾਂਦਾ ਸੀਗਾ ਅੰਦਰ। ਫੇਰ ਇਹਨੇ ਮੂੰਹ ਬਾਹਰ ਕੱਢਿਆ ਮੁੰਡੇ ਨੇ।
ਪਾਣੀ ਕਰਕੇ ਹੋ ਗਿਆ ਡੀਹਾਈਡਰੇਸ਼ਨ, ਪਾਣੀ ਨਹੀਂ ਪੀਤਾ ਯਾਰ, ਬਾਹਲਾ ਘੱਟ ਪੀਂਦੇ ਆ, ਦਿਨ ਦੇ ਦੋ ਕੁ ਗਲਾਸ ਮਸਾਂ ਹੀ ਪੀਂਦੇ ਆ ਬਈ। ਅੱਜ ਪੂਰਾ ਖਿੱਚ ਕੇ ਪਾਣੀ ਪੀਵਾਂਗੇ, ਘੱਟੋ ਘੱਟ ਤਿੰਨ ਕੁ ਲੀਟਰ ਤਾਂ ਪੀਏ, ਫੇਰ ਸਰੀਰ ਸੈੱਟ ਬੈਠੂਗਾ। ਹੋਰ ਵਧੀਆ ਜੀ? ਬਹੁਤ ਵਧੀਆ। ਤੇ ਬਾਈ ਨੇ ਕੱਲ੍ਹ ਆਪਾਂ ਨੂੰ ਰਾਤ ਦਾਲ ਦਿੱਤੀ ਸੀ, ਚੌਲ ਅਸੀਂ ਬਣਾ ਲਏ ਸੀ, ਬਾਈ ਕਹਿੰਦਾ ਦਾਲ ਮੈਥੋਂ ਲੈ ਕੇ ਜਾ। ਚਾਹ ਤਿਆਰ ਹੋ ਚੁੱਕੀ ਹੈ ਜੀ, ਤੇ ਹੁਣ ਖਾਂਦੇ ਆ ਕਿ ਪਿੰਨੀ ਨਾਲ ਪਾਰਲੇ ਜੀ। ਬਸ ਇਹ ਵੀ ਥੋੜ੍ਹੀਆਂ ਹੀ ਰਹਿ ਗਈਆਂ, ਮੁੱਕਣ ਵਾਲੀਆਂ ਹੀ ਆ। ਫਿਰ ਇਹ ਤੋਂ ਬਾਅਦ ਫੇਰ ਸੁੱਕੀ ਚਾਹ 'ਤੇ ਹੋ ਜਾਂਗੇ, ਥੋੜ੍ਹੇ ਦਿਨਾਂ ਬਾਅਦ ਦੁੱਧ ਵੀ ਮੁੱਕ ਜੂਗਾ, ਫੇਰ ਦੁਬਾਰੇ ਕਾਲੀ ਚਾਹ ਚੱਲ ਪਊਗੀ। ਚਲੋ ਫਿਰ ਜਿੰਨਾ ਟਾਈਮ ਹੈਗਾ ਉਨਾ ਟਾਈਮ ਨਜ਼ਾਰੇ ਲਓ। ਇੱਧਰ ਗੱਲਾਂ ਮਾਰੀ ਜਾਂਦੇ ਆ ਬਾਈ, ਸਾਡੀਆਂ ਹੀ ਕਰੀ ਜਾਂਦੇ ਆ ਮੈਨੂੰ ਲੱਗਦਾ, ਨੇਪਾਲ ਘੁੰਮੀ ਜਾਂਦੇ ਆ ਕਹਿੰਦੇ ਸਾਈਕਲ 'ਤੇ। ਬੁਖਾਰ ਚੈੱਕ ਕਰਾ ਕੇ ਆਇਆ, ਇੱਥੇ ਨਾਲ ਹੀ ਹਸਪੀਟਲ ਆ ਗਿਆ। ਬੁਖਾਰ ਤਾਂ ਆਇਆ ਨਹੀਂ ਗਾ ਤੇ ਵੀਕਨੈਸ ਜਿਹੀ ਆਈ ਪਈ ਆ ਬੋਡੀ 'ਚ ਕਾਫੀ। ਬਲੱਡ ਦਾ ਸੈਂਪਲ ਦੇ ਕੇ ਆਏ ਆ ਹੁਣੀ ਹੁਣੀ। ਬਾਈ ਕਹਿੰਦਾ ਸਾਡੇ ਏਰੀਏ 'ਚ ਟਾਈਫਾਇਡ ਬਹੁਤ ਜ਼ਿਆਦਾ ਹੈਗਾ। ਚਲੋ ਦੇਖਦੇ ਹਾਂ ਹੁਣ ਪੰਦਰਾਂ ਕੁ ਮਿੰਟਾਂ ਤੱਕ ਆਪਣੀ ਰਿਪੋਰਟ ਆ ਜੂਗੀ ਕੀ ਬਣਦਾ। ਕਮਜ਼ੋਰੀ ਆਈ ਜਾਂਦੀ, ਚੱਕਰ ਜਿਹੇ ਹੋਏ ਆਈ ਜਾਂਦੇ ਸੀਗੇ, ਤਾਂ ਕਰਕੇ ਫਿਰ ਮੈਂ ਕਿਹਾ ਟੈਸਟ ਕਰਾ ਹੀ ਆਉਣੇ ਆ, ਕਿਤੇ ਐਵੇਂ ਵਾਧਾ ਵੱਧ ਗਿਆ ਫਿਰ ਐਵੇਂ ਔਖਾ ਹੋ ਜਾਂਦਾ ਗਾ। ਚਲੋ ਹੁਣ ਪੰਦਰਾਂ ਕੁ ਮਿੰਟਾਂ ਤੱਕ ਜਾਂਦੇ ਹਾਂ ਫਿਰ ਰਿਪੋਰਟ ਫੜਨ ਬਈ। ਬੈਠੇ ਆ ਕਿਹੜਾ ਰੈਸਟ ਕਰ ਰਹੇ ਹਾਂ। ਪਾਣੀ ਘੱਟ ਪੀਤਾ ਕੁਛ ਤਾਂ ਕਈ ਦਿਨਾਂ ਦਾ, ਉਹ ਕਹਿੰਦੇ ਪਾਣੀ ਨਾਲ ਨਹੀਂ ਹੋਇਆ ਇਹ। ਫਿਰ ਦੇਖੋ ਹੁਣ ਰਿਪੋਰਟ 'ਚ ਕੀ ਆਉਂਦਾ ਗਾ। ਜੇ ਤਾਂ ਸਹੀ ਰਿਹਾ ਅੱਜ ਫਿਰ ਤਾਂ ਅੱਗੇ ਵਧਾਂਗੇ, ਨਹੀਂ ਫਿਰ ਇੱਕ ਦਿਨ ਆਪਾਂ ਅੱਜ ਰੈਸਟ ਕਰਾਂਗੇ ਬਈ, ਕਿਉਂਕਿ ਫੀਲ ਜਿਹਾ ਹੋ ਰਿਹਾ ਸੀ ਮੈਨੂੰ ਦੋ ਕੁ ਦਿਨਾਂ ਦਾ, ਜਿਵੇਂ ਬੁਖਾਰ ਦਾ ਚੜੂਗਾ ਚੜੂਗਾ। ਰਾਤ ਮਾੜਾ ਜਿਹਾ ਹਲਕਾ ਜਿਹਾ ਹੋਇਆ ਸੀ, ਫਿਰ ਮੈਂ ਪੈਰਾਸੀਟਾਮੋਲ ਗੋਲੀ ਹੈਗੀ ਸਾਡੇ ਕੋਲੇ ਡੋਲੋ, ਉਹ ਇੱਕ ਲੈ ਕੇ ਸੌਂ ਗਿਆ ਸੀਗਾ। ਅਤੇ ਬੁਖਾਰ ਤਾਂ ਠੀਕ ਆ, ਬੁਖਾਰ ਹੈ ਨਹੀਂ ਗਾ, ਟੈਂਪਰੇਚਰ ਨਾਰਮਲ ਹੀ ਆਇਆ ਗਾ, ਪਰ ਵੀਕਨੈਸ ਜਿਹੀ ਹੈਗੀ ਆ ਹਜੇ ਵੀ।
ਜੀ ਕਰਦਾ ਪਿਆ ਰਵਾਂ। ਚਲੋ ਕਰਾਉਣੇ ਆ ਚੈੱਕ ਜਾ ਕੇ ਕੀ ਬਣਿਆ। ਰਿਪੋਰਟ ਚੈੱਕ ਕਰਵਾਈ ਆ ਤੇ ਬਲੱਡ ਇਨਫੈਕਸ਼ਨ ਆਈ ਆ ਬਸ, ਟਾਈਫਾਇਡ ਤਾਂ ਹੈ ਨਹੀਂ।
टाइफाइड तो नहीं है अभी, पर आपको ब्लड में थोड़ा इन्फेक्शन दिख रहा है।
ਹੂੰ। हाँ हाँ मुझे हाँ।
प्लेटलेट, हाँ वो बाबू को दे दो। उसके बाद आपको थोड़ा केयर करना पड़ेगा खान पीन में।
हम्म।
अभी बुखार अभी तो नहीं दिया है, जो आपको जो दर्द हो रहा है ये चीज़ को कंट्रोल करना पड़ेगा।
ठीक है।
इसके लिए ब्लड के लिए दवाई खाना पड़ेगा। दवाई खाओ टाइम पे है, अभी दवाई देंगे उसके बाद।
हम्म। हम्म।
और आपको चलते टाइम पे धूल मिट्टी से बचना पड़ेगा, नहीं तो मुश्किल हो जाएगा आपको, क्योंकि अभी ऐसे ही वीकनेस है आपका, है ना।
ठीक है। हम्म। हम्म।
बुखार अगर उसमें अगर बुखार बढ़ेगा तो समस्या होगा।
हम्म।
खाने में भी आपको थोड़ा दही दूध वो क्या बोलते हैं तर वाला तो नहीं खाना, मक्खन घी होगा ना वो अभी कुछ टाइम तक दवाई खाने तक वेट करना पड़ेगा।
हम्म।
उसके बाद आपको ठीक हो जाएगा, फिर खा सकते हो, कोई मुश्किल नहीं।
ठीक है ठीक है। टाइफाइड वाला वो क्या कीड़ा होता है कोई इधर?
स्क्रब टाइफाइड बोल रहा है, जिला स्वास्थ्य से अभी परीक्षण करते हुए वो मिला है सबको। वो कीड़ा कैसे घास में, हरा घास जैसा है पार्क्स में, वो एरिया में दिख रहा है।
हम्म। ठीक है।
उसके टोकने के कारण से वो प्रॉब्लम होगा। अगर आपको वो सर्वा रोग नहीं है, जैसे आपका है तो मुझे नहीं सरेगा, पर उसके कीड़े के संपर्क में आएगा तो समस्या है
हाँ। हम्म। ठीक है जी।
आपको। और कुछ नहीं होगा, बुखार आएगा, सामान्य बुखार जैसे आप और दिन आता है वही बुखार है, पर वो अंदर ही अंदर हम हमारा ये फेफड़ा होता है ना, फेफड़े कर लीजिए, ये सबको नुकसान करता है।
हम्म। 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 ठीक है।
ऐसे करते हैं ये सल्यान, ये हमारा सल्यान जिला डिस्ट्रिक्ट सल्यान सल्यान बोलता है, इसमें पंद्रह बीस आदमी ऐसे ही एक्सपायर हो गया।
हम्म।
जैसे आज रात में बिरामी हुआ है तो कल रात कल बीत गया, किसी को नहीं मरा, वो एक्सपायर है।
ठीक ठीक। हम्म।
और बाद में उसको चेक जांच करने के बाद पता चला कि उसको तो कीड़े ने टोका है, उसको ये समस्या हो गया।
ਹੂੰ।
ऐसा हो गया। कसलाई टोकेन वो नहीं त रक्सीले उनको कलेजो ड्यामेज भइरहेको थियो अरे, अनि थाइरोइड बढी थियो अरे, थाइरोइड सात हजार सात सय पुगिसकेको थियो अरे।
ਇੱਕ ਹਫ਼ਤੇ ਦੀ ਦਵਾਈ ਆ ਬਈ। क्या चीज़ आ गया?
स्क्रब टाइफाइड भएको भए त रिफर हुन्थ्यो, यहाँ उपचार हुन्थेन नि।
अगर आपको स्क्रब टाइफाइड दिखता ना तो आपको यहाँ पर दवाई नहीं देता, सिर्फ टेम्परेचर के लिए आपको बाहर जाना पड़ेगा, क्योंकि इधर हमारे पास वेंटिलेटर का सुविधा नहीं है।
हम्म। ठीक है। हम्म।
ऑक्सीजन का सुविधा तो है, वेंटिलेटर सब होता है ना, वो सब नहीं है।
हम्म। हम्म।
ये थोड़ा गांव एरिया है, इसलिए
हम्म।
यहाँ धेरै मान्छेहरू त्यस्तो भएर।
इधर सब सुविधा नहीं मिलेगा। इधर सामान्य लैब परीक्षण होगा, ब्लड फ्लड चेक जांच होगा, ठीक है, और सब जाएगा।
हम्म। ठीक है।
यो बिहान एउटा, बेलुका एउटा, साँझ एउटा, अनि खानापछि, खाना खाएपछि, खाना पछि भनेको बुझाइदिनु।
हम्म, खाने के बाद हम्म हम्म, तीन टाइम।
खाने के बाद एक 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 सुबह एक शाम, तीन टाइम लेनी है, एक सुबह दोपहर शाम को।
हम्म,
यो खाली पेट,
ये गैस्ट्रिक का
ये खाना खाने के पहले
खाली पेट बिहान
है।
यही तीन टाइम।
एउटा, बिहान र बेलुका
नहीं नहीं, ये दो टाइम।
अच्छा यहाँ
खाना खानाभन्दा एक घन्टा अगाडि।
खाना खाने से आधा घंटा एक घंटा आगे।
पहले,
हम्म,
अनि नास्ता खाइसकेपछि बेलुका केही खाइ आउँदैन नि फेरि त्यति बेला चाहिँ खाना खानु।
ठीक है। चाय वगैरह पी सकते हैं या उससे भी पहले ले सकते?
उससे भी पहले।
ठीक है।
के भनेको?
चाय खाना मिल्छ मिल्दैन चाय?
चाहे दुधको खाना मिलेन,
दूध वाला चाय मत पीना अभी।
ना दूध वाला नहीं है, ब्लैक
Black
अँ फिक्का
टी।
tea, black tea
black T खानु मिल्छ।
हाँ हाँ।
black tea मिलेगा।
कागती खाँदा हुन्छ, कागती राखेर निम्बु।
और नींबू रख के, नींबू डाल के ब्लैक टी पी सकते हो।
हाँ, नींबू डाल के। ठीक है ठीक।
खाना खाइसकेपछि साँझ एउटा, बिहान एउटा खानापछि।
ये दो टाइम खाने के बाद,
ठीक है।
अनि यो चाहिँ खाना खाइसके एक टाइम साँझ बेलुका, साँझ
शाम में एक टाइम बस।
ये सोते वक्त।
हम्म,
एक टाइम। अनि यो चाहिँ यो के अरे कमजोरीलाई के भन्छ,
ये आपको कमजोरी हो गया तो इसका कवर करेगा, ये विटामिन के लिए काम कर रहा है।
ठीक है।
यसलाई एक बिर्का बेलुका, एक बिर्का बिहान।
एक सुबह, हाँ।
सुबह शाम एक एक ढक्कन,
यसको सानो बिर्का रहेछ, खोकी लाग्छ कि यो बिर्काको है।
ये एक पीना है।
अँ अँ यसको बिहान एक बेलुका एक।
सुबह शाम एक एक ढक्कन।
ठीक है। ये गर्म पानी से या ठंडा कैसे भी नॉर्मल?
गरम पानी
पानी तो गर्म चलेगा, गर्म पानी को नॉर्मल करके थोड़ा पहले उबाल देना पानी।
हम्म। हम्म।
पानी उबालने के बाद जैसे नरम हो जाएगा, नॉर्मल पीने लायक का पी सकते हो।
हम्म। हम्म।
फिर
मिनी वाटर खाए पनि हुन्छ।
ठीक है जी।
अगर आपको पानी उबालने का ज़रूरत वो नहीं है तो मिनी वाटर भी पी सकते हो, साफ पानी।
हाँ,
त्यो खुल्ला धाराको पानी हो, त्यस्तो नखाने, नपिउने।
वो नल वाला ना पिए।
अँ
नल वाला चाहिँ अब उसमें तो क्या भी हो सकता है ना, अब फिल्टर तो नहीं है, इसकी वजह से अगर आपको फिल्टर का पानी मिल जाता है तो फिल्टर का पी सकते हो, कोई मुश्किल नहीं है।
हाँ। हाँ। हम्म।
और फिल्टर का नहीं है तो पानी को उबाल के उसको नॉर्मल करके पी सकते हो।
हम्म। ठीक है।
हाँ,
सय पैँतिस। खाना खाएर खाने, पानी धेरै पिउने। तपाईँ भन्नु, मैले बुझेँ।
ये दवाई थोड़ा महंगा है दोस्त,
हम्म।
यो दबाई नै जाँचको महँगो हुन्छ। स्क्रब टाइफाइडको हजार हुन्छ,
और ये दवाई भी महंगा है। और वो जो आपका जांच हुआ है ना लैब में, उसका स्क्रब टाइफाइड का सिरप कितना है?
हम्म।
हजार रुपियाँ हुन्छ एउटा।
हज़ार रुपये बोल रहा है, पर ये बोल रहा है आपको डिस्काउंट करेगा, उधर से आया है तो आठ सौ रुपये में स्क्रब टाइफाइड जांच कर देंगे।
ठीक है।
C B C scrub typhoid और बोल रहे हैं आपको थोड़ा डिस्काउंट कर दिया है।
CBC तिन सय रुपियाँ, पाँच सयले गर्छ, तिन सय रुपियाँले गर्दैछ।
ये तीन सौ का होता है, ये हज़ार का होता है,
अनि यस टाइफाइड त्यो यो
हम्म।
ये पाँच सौ का होता है, तीन सौ में करेगा, हज़ार वाला आठ सौ में करेगा।
यो दुई सय, यो चार सयको दुई सयमा गर्दैछ।
ये इस वाले रिवर है ना, ये स्क्रब टाइफाइड।
यस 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 टाइफाइड के स्क्रब टाइफाइड एउटा एउटा यस टाइफाइड हुन्छ क्या।
हाँ, ये आपको थोड़ा मिला दिया। कितना का हो गया टोटल?
एक्काइस सय पचहत्तर छ, एक्काइस सय गरेर।
इक्कीस सौ पचहत्तर।
इक्कीस सौ पचहत्तर इधर के।
हाँ हाँ, और आपको इक्कीस सौ रुपये का उन्नीस सौ रुपये हो रहा था, तो आपको डिस्काउंट करके आ, इसका ग्यारह सौ रुपये में करा दिया है।
ठीक है।
अनि एघार सय रुपियाँ औषधिको टोटल गरेर एक्काइस सय लगाउँदै।
त्यही त मैले भने त ये दवाई है ना आपके पास, इसमें तो रेट लिखा ही रहता है, इसका तो कोई मुश्किल नहीं।
हम्म।
ग्यारह सौ पचास का तो ये दवाई है आपका सिर्फ, तो इसलिए ग्यारह सौ पचास का दवाई हो रहा था, उन्नीस सौ का जांच हो रहा था, ये सब मिला के तीन हज़ार हो रहा था।
ठीक है ठीक। हम्म।
और आपको ये ब्लॉक के इंडिया से आए हैं तो आपको जितना डिस्काउंट कर सकते थे उन लोगों का प्रॉफिट छोड़ के और इक्कीस सौ रुपया कर दिया, नौ सौ रुपया आपको डिस्काउंट कर दिया है, ठीक है।
<laughs> हम्म। ठीक है जी। ठीक है जी।
ये अगर आपको ये दवाई खाओ और आप इधर ही रहेंगे तो कोई बात नहीं, हमको फिर दिखाना।
हम्म।
अगर दूसरी जगह होंगे तो आपको ये पर्ची दिखाएंगे ना, तो क्या क्या दवाई चलाया हुआ है वो सबको मालूम पड़ जाएगा, ठीक है।
ਠੀਕ ਹੈ ਜੀ। ਇੱਧਰਲੇ ਲਾਗੇ ਇੱਕੀ ਸੌ ਪੰਜਾਹ ਤੇ ਆਪਣੇ ਤੇਰਾਂ ਸੌ ਬਾਰਾਂ ਤੇਰਾਂ ਰੁਪਈਏ ਆਪਣੇ ਇੰਡੀਆ ਵਾਲੇ। ਤਿੰਨ ਚਾਰ ਟੈਸਟ ਜੇ ਕਰੇ ਆ, ਟਾਈਫਾਇਡ ਹੋ ਗਿਆ, ਬਲੱਡ ਵਾਲਾ, ਹੋਰ ਹੋਰ ਸੀਗੇ ਨਾਲ, ਤੇ ਦਵਾਈਆਂ ਕਾਫੀ ਲਿਖਤੀਆਂ ਬਈ ਇਹਨਾਂ ਨੇ, ਬਲੱਡ ਇਨਫੈਕਸ਼ਨ ਹੋ ਗਈ ਤਾਂ ਕਰਕੇ। ਉਹ ਕਹਿੰਦੇ ਇੱਕ ਹਫ਼ਤਾ ਦਵਾਈ ਚੱਲੂ ਤੇ ਪਾਣੀ ਗਰਮ ਕਰ ਕਰ ਹੀ ਪੀਣਾ ਗਾ।
ਕੀ ਹੋ ਗਿਆ ਹੁਣ?
ਆਲ
ਇੰਨਾ ਸਮਾਨ ਫੜਾਤਾ ਓਏ।
ਹੋਰ ਦਵਾਈਆਂ ਲਿਖਤੀਆਂ ਨਜਾਇਜ਼। ਕਿੱਧਰ ਗਿਆ ਸੌਦਾ ਓਏ? ਇੰਨੇ ਬਣ ਗਏ
ਚੱਲ ਕੋਈ ਨਾ।
ਆਪਣੇ ਤਾਂ ਤੇਰਾਂ ਸੌ ਇੰਨੇ ਪਤਾ ਨਹੀਂ ਕਿੰਨੇ ਹੋਏ ਸੀ, ਇੰਨੇ ਕੁ ਲੱਗੇ ਹੈਗੇ। ਹਫ਼ਤੇ ਦੀ ਦਵਾਈ ਲਿਖੀ ਆ। ਤੇ ਬਾਕੀ ਬਾਈ ਨੇ ਟਾਈਫਾਇਡ ਵਾਲਾ ਤਾਂ ਬਾਹਲਾ ਭੈੜਾ ਦੱਸਿਆ ਸਿਸਟਮ।
ਇੱਕ ਮਿੰਟ ਰੁਕ ਜਾ।
ਉਹ ਕਹਿੰਦਾ ਬਈ ਇੱਧਰ ਸਾਡੇ ਕੀੜਾ ਹੈਗਾ ਇੱਕ, ਤੇ ਵੀ ਉਹ ਧਿਆਨ ਨਾਲ ਚੱਲਿਓ ਆਪਦਾ, ਕਿਉਂਕਿ ਇੱਥੇ ਇਲਾਜ ਹੈ ਨਹੀਂ। ਬਾਈ ਕਹਿੰਦਾ ਇੱਧਰ ਛੋਟੇ ਆ ਹਸਪੀਟਲ, ਜੇ ਟਾਈਫਾਇਡ ਵਗੈਰਾ ਤੁਹਾਨੂੰ ਹੋਇਆ ਵੀ ਕਹਿੰਦਾ ਕਿਤੇ ਸ਼ਿਕਾਇਤ ਆਈ ਤਾਂ ਇੱਥੋਂ ਨਾ ਕਰਵਾਇਓ, ਕਿਸੇ ਵੱਡੀ ਸਿਟੀ 'ਚ ਵਗ ਜਿਓ, ਉੱਥੋਂ ਜਾ ਕੇ ਉਹਦਾ ਇਲਾਜ ਕਰਾ ਲਿਓ। ਕਿਉਂਕਿ ਇੱਥੋਂ ਦਾ ਜਿਹੜਾ ਕੀੜਾ ਬਾਈ ਕਹਿੰਦਾ ਜਿਹੜਾ ਟਾਈਫਾਇਡ ਵਾਲਾ ਕੀੜਾ ਗਾ ਬਾਈ ਕਹਿੰਦਾ ਉਹਨੇ ਕਿਸੇ ਨੂੰ ਜੇ ਕੱਟ ਲਿਆ ਤਾਂ ਬੰਦਾ ਕੱਟਦਾ ਨਹੀਂ, ਫਿਰ ਥੋੜ੍ਹਾ ਜਿਹਾ ਟਾਈਮ ਹੀ ਕੱਟਦਾ ਗਾ, ਦਸ ਪੰਦਰਾਂ ਦਿਨ। ਕਿਉਂਕਿ ਉਹ ਪਤਾ ਨਹੀਂ ਕਿਹੜਾ ਟਾਈਫਾਇਡ ਕਿਹਾ ਸੀ ਬਾਈ ਨੇ, ਹੋਰ ਹੀ ਨਵਾਂ ਜਿਹਾ ਨਾਮ ਲਿਆ ਸੀ ਟਾਈਫਾਇਡ ਦਾ। ਕਹਿੰਦਾ ਸੀ ਬਾਈ ਵੀ ਆਹ ਜਿਹੜਾ ਸੋਲਿਆਨ ਜ਼ਿਲ੍ਹਾ ਗਾ ਇਹਦੇ ਵਿੱਚ ਉਹ ਚੀਜ਼ ਬਾਈ ਜ਼ਿਆਦਾ ਪਾਈ ਜਾਂਦੀ ਆ, ਅਤੇ ਉਹ ਕੀੜੇ ਤੋਂ ਕਹਿੰਦਾ ਤੁਸੀਂ ਧਿਆਨ ਨਾਲ ਰਹੋ ਆਪਦਾ, ਕਿਉਂਕਿ ਜੇ ਉਹ ਕੱਟ ਜੇ ਫਿਰ ਟਾਈਫਾਇਡ ਹੋ ਜਾਂਦਾ ਅਤੇ ਇਲਾਜ ਮੁੜ ਕੇ ਹੁੰਦਾ ਨਹੀਂ ਬਾਈ ਕਹਿੰਦਾ ਇੱਥੇ ਉਹਦਾ ਛੇਤੀ ਛੇਤੀ। ਅਤੇ ਬਾਕੀ ਆਪਾਂ ਨੂੰ ਟਾਈਫਾਇਡ ਨਹੀਂ ਆਇਆ ਹੈਗਾ, ਡਰਨ ਵਾਲੀ ਲੋੜ ਨਹੀਂ ਹੈਗੀ, ਬਲੱਡ ਇਨਫੈਕਸ਼ਨ ਆਈ ਹੈ ਇਕੱਲੀ, ਅਤੇ ਉਹਦੀਆਂ ਗੋਲੀਆਂ ਦੇਤੀਆਂ ਬਾਈ ਨੇ ਲਿਖ ਕੇ, ਅਤੇ ਪਾਣੀ ਗਰਮ ਗਰਮ ਕਰਕੇ ਪੀਂਦੇ ਰਹਿੰਦੇ ਹਾਂ, ਪੀਵਾਂਗੇ ਸੱਚ ਹੁਣ। ਪਹਿਲਾਂ ਤਾਂ ਐਂ ਭਰ ਲੈਂਦੇ ਸੀ ਝਰਨਿਆਂ ਤੋਂ, ਉਹ ਕਹਿੰਦਾ ਵੀ ਝਰਨਿਆਂ 'ਚ ਕੀੜੇ ਵਗੈਰਾ ਆਉਂਦੇ ਰਹਿੰਦੇ ਆ, ਤਾਂ ਉਹਨੂੰ ਉਬਾਲ ਕੇ ਹੀ ਪੀਆ ਕਰੋ ਬਾਈ ਕਹਿੰਦਾ, ਐਂ ਨਾ ਪੀਆ ਕਰੋ ਸਿੱਧਾ।
ਕਿਉਂਕਿ ਉਹੀ ਕਰਦਾ ਹੁੰਦਾ ਇਨਫੈਕਸ਼ ਇਨਫੈਕਸ਼ਨ ਵਗੈਰਾ, ਜਿਹੜਾ ਹੁਣ ਬਦਲਵਾਂ ਬਦਲ ਬਦਲ ਕੇ ਪਾਣੀ ਪੀਂਦੇ ਰਹਿੰਦੇ ਹਾਂ। ਅੱਗੇ ਕਿਸੇ ਹੋਰ ਝਰਨੇ ਤੋਂ ਭਰ ਲਿਆ, ਫਿਰ ਹੋਰ ਭਰ ਲਿਆ, ਐਂ ਪਾਣੀ ਬਦਲਦਾ ਹੀ ਬਦਲਦਾ ਰਹਿੰਦਾ, ਫਿਰ ਉਹ ਕੀਟਾਣੂ ਅੰਦਰ ਜਾਈ ਜਾਂਦੇ ਰਹਿੰਦੇ ਆ ਤਰ੍ਹਾਂ ਤਰ੍ਹਾਂ ਦੇ, ਉਦੋਂ ਫਿਰ ਸਰੀਰ ਆ ਜਿਹੜਾ ਉਹ ਢਿੱਲਾ ਪੈ ਜਾਂਦਾ। ਚਲੋ ਕੋਈ ਨਾ, ਬਾਕੀ ਪਿੰਦਰ ਸਹੀ ਆ, ਸੈੱਟ ਆ, ਅਤੇ ਆਪਾਂ ਵੀ ਰੈਸਟ ਕਰ ਲਾਂਗੇ ਹੁਣ, ਫਿਰ ਸੈੱਟ ਹੋ ਜਾਂਗੇ ਜਮਾਂ। ਅਤੇ ਬਾਈ ਨੇ ਇੱਕ ਗੱਲ ਹੋਰ ਕਹੀ ਆ ਵੀ ਆਪਦਾ ਮੂੰਹ ਜਿਹੜਾ ਢੱਕ ਕੇ ਰੱਖਣਾ ਗਾ, ਫੇਸ ਧੂੜ ਮਿੱਟੀ ਤੋਂ। ਕਹਿੰਦਾ ਪਹਿਲਾਂ ਹੀ ਬਲੱਡ ਇਨਫੈਕਸ਼ਨ ਹੋਈ ਪਈ ਆ, ਐਵੇਂ ਮਿ ਧੂੜ ਮਿੱਟੀ ਅੰਦਰ ਜਾਈ ਜਾਊ, ਕਹਿੰਦਾ ਹੋਰ ਤੰਗ ਕਰੂਗੀ ਉਹ। ਅਤੇ ਚਲੋ ਫਿਰ ਐਂ ਕਰਾਂਗੇ। ਅਤੇ ਬਾਕੀ ਬਾਈ ਕਹਿੰਦਾ ਐਨਰਜੀ ਵਾਲੀਆਂ ਚੀਜ਼ਾਂ ਜ਼ਿਆਦਾ ਖਾ। ਅਸੀਂ ਬਸ ਇਕੱਲੀ ਸ਼ਾਮ ਨੂੰ ਹੀ ਰੋਟੀ ਖਾਂਦੇ ਹੁੰਦੇ ਹਾਂ, ਦਿਨੇ ਓਟਸ ਵਗੈਰਾ ਖਾ ਲੈਂਦੇ ਹਾਂ ਬਾਈ। ਅਤੇ ਹੁਣ ਸਵੇਰੇ ਵੀ ਚੌਲ ਬਣਾਇਆ ਕਰਾਂਗੇ, ਦਾਲ ਚੌਲ। ਤਾਂ ਕਰਕੇ ਕਮਜ਼ੋਰੀ ਜਿਹੀ ਆ ਰਹੀ ਹੈ ਥੋੜ੍ਹੀ ਜਿਹੀ, ਕਿਉਂਕਿ ਜ਼ੋਰ ਲੱਗ ਰਿਹਾ ਬਾਹਲਾ ਸਾਈਕਲ 'ਤੇ, ਵਜਨ ਬਾਹਲਾ ਗਾ, ਖਿੱਚੀ ਜਾਂਦੇ ਹੈਗੇ। ਜਾਂ ਤਾਂ ਫਿਰ ਵਜਨ ਘਟਾਉਣਾ ਪਊਗਾ ਸਾਈਕਲ 'ਤੇ। ਅਤੇ ਬਾਈ ਕਹਿੰਦਾ ਆਂਡੇ ਊਂਡੇ ਖਾ, ਮੀਟ ਖਾ ਦੱਬ ਕੇ, ਪਰ ਆਂਡੇ ਦਾ ਪੀਲਾ ਪਾਰਟ ਅੰਦਰਲਾ ਉਹ ਨਹੀਂ ਖਾਣਾ, ਐਨਰਜੀ ਆਊਗੀ ਫੇਰ ਹੀ ਕਹਿੰਦਾ ਫਿੱਟ ਹੋਏਗਾ। ਚਲੋ ਕੇਰਾਂ ਰੈਸਟ ਕਰਦੇ ਹਾਂ, ਫਿਰ ਥੋੜ੍ਹੇ ਜਿਹੇ ਟਾਈਮ ਤੱਕ ਪਾਣੀ ਲੈ ਕੇ ਆਉਣੇ ਆ ਭਰ ਕੇ, ਫਿਰ ਪਾਣੀ ਗਰਮ ਕਰਾਂਗੇ ਪੂਰਾ ਉਬਾਲ ਕੇ, ਫਿਰ ਬੋਤਲਾਂ 'ਚ ਪਾ ਲਾਂਗੇ। ਫਿਰ ਇਹ ਤੋਂ ਬਾਅਦ ਚੌਲ ਵਗੈਰਾ ਬਣਾ ਕੇ ਖਾ ਕੇ ਫਿਰ ਲਵਾਂਗੇ ਆਪਣਾ ਗੋਲੀਆਂ। ਰੈਸਟ ਕਰਨੀ ਪੈਣੀ ਹੈ ਜੀ, ਹੋਰ ਤਾਂ ਕੁਛ ਨਹੀਂ ਕਰ ਸਕਦੇ ਅੱਜ। ਬੈਠੇ ਆ ਬਾਈ, ਬਾਕੀ ਟਾਈਫਾਇਡ ਤੋਂ ਬਚੇ ਆਂਗੇ। ਬਾਈ ਕਹਿੰਦਾ ਉਹ ਟਾਈਫਾਇਡ ਹੈ ਇੱਦਾਂ ਦਾ ਗਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਨਾ ਤਾਂ ਬੁਖਾਰ ਸ਼ੋਅ ਕਰੇ, ਪਤਾ ਨਹੀਂ ਲੱਗਣ ਦਿੰਦਾ ਉਹ, ਬਸ ਬੰਦਾ ਦਸ ਕੁ ਦਿਨਾਂ ਬਾਅਦ ਚਲਿਆ ਜਾਂਦਾ ਗਾ। ਖਤਰਨਾਕ ਕੀੜਾ ਉਹ, ਪਤਾ ਨਹੀਂ ਕੀ ਨਾਂ ਦੱਸਿਆ ਸੀ ਬਾਈ ਨੇ। ਉਦੋਂ ਪਹਿਲਾਂ ਮੈਂ ਰਿਕਾਰਡਿੰਗ ਨਹੀਂ ਔਨ ਕਰੀ ਸੀ, ਫਿਰ ਦੁਬਾਰੇ ਔਨ ਕਰੀ ਮੈਂ, ਫਿਰ ਬਾਈ ਨੇ ਦੁਬਾਰੇ ਦੱਸਿਆ ਉਹ ਚੀਜ਼। ਬਾਈ ਕਹਿੰਦਾ ਘੱਟੋ ਘੱਟ ਦਸ ਕੁ ਮੌਤਾਂ ਹੋ ਚੁੱਕੀਆਂ ਸਾਡੇ ਇੱਧਰਲੇ ਏਰੀਏ 'ਚ ਉਹ ਟਾਈਫਾਇਡ ਨਾਲ। ਹੁਣ ਬਈ ਕਿਹੜਾ ਪਾਣੀ ਗਰਮ ਕਰਦੇ ਹਾਂ ਆਪਾਂ, ਫਿਰ ਦਵਾਈ ਲਵਾਂਗੇ ਕਿਹੜੀ ਖਾਲੀ ਪੇਟ ਲੈਣੀ ਹੈ।
ਬਈ ਸਾਡੇ ਵਾਲੇ ਦਾ
ਵੈਸੇ ਤਾਂ ਚਾਹ ਵਗੈਰਾ ਪੀ ਰੱਖੀ ਆ, ਪਿੰਨੀ ਖਾ ਲਈ, ਪਰ ਕਾਫੀ ਟਾਈਮ ਹੋ ਗਿਆ ਉਹਨੂੰ।
ਉਹ ਕਹਿੰਦੇ ਗਿਆਰਾਂ ਸੌ ਰੁਪਏ, ਮੈਂ ਕਿਹਾ
ਥੋੜ੍ਹੇ ਜਿਹੇ ਭਾਂਡੇ ਜਿਹੇ ਆਹੀ ਸਾਫ਼ ਕਰ ਲਈਏ। ਪਾਣੀ ਵੀ ਆਹੀ ਰਹੀ ਬੋਤਲ ਜੀ, ਭਰ ਕੇ ਲਿਆਉਣੀ ਪਊ ਇੱਕ ਹੋਰ।
ਰੇਟ ਕਰ ਰੱਖਿਆ ਮੈਂ ਆਹ ਵਾਰੀ ਕਰਿਆ।
ਜਦੋਂ ਐਂ ਉੱਠਦਾ ਚੱਕਰ ਜਿਹੇ ਆਉਂਦੇ ਆ ਜੀ, ਬਾਹਲੇ ਤਾਂ ਨਹੀਂ ਪਰ ਐਂ ਖਾਸ, ਮਾੜੀ ਮਾੜੀ ਵੀਕਨੈਸ ਜਿਹੀ ਫੀਲ ਹੋ ਰਹੀ ਹੈ ਪੂਰੀ, ਪਰ ਪਿੰਡੇ 'ਚੋਂ ਸੇਕ ਮਾਰੀ ਜਾਂਦਾ। ਠੰਡ ਨਹੀਂ ਲੱਗ ਰਹੀ ਜਮਾਂ ਹੀ, ਕਿਉਂਕਿ ਧੁੱਪ ਨਿਕਲੀ ਹੋਈ ਹੈ, ਵਧੀਆ ਮੌਸਮ ਹੈ, ਧੁੱਪ ਟਾਈਮ ਸਿਰ ਨਿਕਲ ਆਉਂਦੀ ਹੈ। ਦਿਨੇ ਜਮਾਂ ਠੰਡ ਨਹੀਂ ਹੁੰਦੀ ਇੱਧਰ, ਰਾਤ ਨੂੰ ਹੁੰਦੀ ਹੈ ਇਕੱਲੀ ਪੂਰੀ ਠੰਡੀ ਹਵਾ ਚੱਲਦੀ ਆ।
ਅੱਜ ਫੇਰ ਇੱਥੇ ਹੀ ਰੁਕਣਾ ਪੈਣਾ। ਚਲੋ ਸੈੱਟ ਹੋ ਜਾਈਏ ਵਧੀਆ ਕੱਲ੍ਹ ਤੱਕ। ਖਾਣੇ ਪੀਣੇ ਅੱਜ ਦੱਬ ਕੇ, ਪਾਣੀ ਜ਼ਿਆਦਾ ਪੀਵਾਂਗੇ ਅੱਜ। ਇੱਕ ਗੋਲੀ ਲੈ ਲਈ ਜਿਹੜੀ ਖਾਲੀ ਪੇਟ ਲੈਣੀ ਸੀ। ਅਤੇ ਹੁਣ ਬਾਈ ਪਾਣੀ ਭਰ ਕੇ ਲਿਆਉਣੇ ਆ, ਚੌਲ ਬਣਾਉਣੇ ਆ, ਦਾਲ ਚੌਲ, ਉਹ ਖਾਵਾਂਗੇ ਅਤੇ ਫਿਰ ਰੈਸਟ ਕਰਦੇ ਆਂਗੇ। ਦੇਖਦੇ ਹਾਂ ਕੀ ਪਤਾ ਪਾਣੀ ਇੱਧਰੋਂ ਮਿਲ ਜੇ ਅਤੇ ਫਿਰ ਇੱਥੋਂ ਭਰ ਲਾਂਗੇ, ਨਹੀਂ ਫਿਰ ਉਹ ਉੱਧਰੋਂ ਭਰ ਕੇ ਲਿਆਉਣਾ ਪੈਣਾ। इधर आता है पानी कहीं पे?
पानी है, पानी है ना, खाना हो गया आपका?
आप बना रहे हैं अभी चावल वगैरह। वो बुखार हो गया था।
अभी शाम का आता है ना, अभी सूख जाता है ना पानी।
शाम को आएगा अभी?
अभी शाम का आता है, अब शाम का आएगा, चार बजे आएगा।
शाम को चार बजे, ਠੀਕ ਹੈ ਜੀ। ਆ ਬਾਈ ਭਰ ਕੇ ਦਿੰਦਾ ਪਾਣੀ। ਪਾਣੀ ਭਰ ਕੇ ਲੈ ਆਏ ਆ ਇੱਥੋਂ, ਅੰਕਲ ਤੋਂ ਹੀ ਭਰ ਲਿਆ ਬਾਈ ਆਪਾਂ। ਅਤੇ ਅੰਕਲ ਜੀ ਨੇ ਕੱਲ੍ਹ ਰਾਤ ਆਪਾਂ ਨੂੰ ਦਾਲ ਵਗੈਰਾ ਦਿੱਤੀ ਸੀ। ਅੰਕਲ ਜੀ ਵੀ ਚੰਡੀਗੜ੍ਹ ਰਹਿ ਕੇ ਆਏ ਨੇ, ਕਾਫੀ ਸਮਾਂ ਉਹਨਾਂ ਨੇ ਉੱਥੇ ਕੰਮ ਕਰਿਆ। ਅਤੇ ਵੈਸੇ ਜੇ ਪਾਣੀ ਭਰ ਕੇ ਲਿਆਉਣਾ ਹੁੰਦਾ ਤਾਂ ਇੱਧਰੋਂ ਪਰਾਂ ਪਹਾੜੀਆਂ ਟੱਪ ਕੇ ਉਹ ਪਰਲੀ ਸਾਈਡ ਲੈ ਕੇ ਆਉਣਾ ਪੈਂਦਾ ਭਰ ਕੇ। ਹੁਣ ਬਾਈ ਬਣਾ ਰਹੇ ਹਾਂ ਖਿਚੜੀ, ਪਾਣੀ ਸਾਹਮਣੇ ਭਰ ਲਿਆਂਦਾ ਆਪਾਂ। ਅਤੇ ਜਿਵੇਂ ਕਿ ਅੰਕਲ ਨੇ ਦੱਸਿਆ ਕਿ ਸ਼ਾਮ ਨੂੰ ਚਾਰ ਵਜੇ ਆਊ ਅਤੇ ਅੱਧਾ ਘੰਟਾ ਪਾਣੀ ਚੱਲੂਗਾ। ਹੁਣ ਆਪਾਂ ਖਿਚੜੀ 'ਚ ਬਣਾ ਰਹੇ ਹਾਂ ਮਤਲਬ ਮਿਕਸ ਚਾਵਲ, ਦਾਲ ਅਤੇ ਚਾਰ ਪੰਜ ਆਲੂ ਜਿਹੇ ਬਚੇ ਹੋਏ ਆ, ਆਲੂ ਪਾ ਕੇ ਇਹਨਾਂ ਨੂੰ ਉਬਾਲ ਲੈਂਦੇ ਹਾਂ ਵਧੀਆ ਨਮਕ ਪਾ ਕੇ ਅਤੇ ਫਿਰ ਖਾਵਾਂਗੇ।
ਐਨ ਪੁਰ ਹੋਈ ਆ ਉਹ ਦੇਖੋ।
ਇੱਧਰ ਮਿਊਜ਼ਿਕ ਚੱਲ ਰਿਹਾ ਪਿੱਛੇ, ਕਾਪੀਰਾਈਟ ਆਊਗਾ ਮੈਨੂੰ ਐਂ ਲੱਗਦਾ ਇਹਦਾ। ਹੁਣ ਚੌਲ ਖਾ ਕੇ ਫਿਰ ਦਸ ਕੁ ਮਿੰਟ ਰੈਸਟ ਕਰਕੇ ਫਿਰ ਆਪਾਂ ਲੈ ਲਾਂਗੇ ਦਵਾਈ। ਦਵਾਈ ਕਾਫੀ ਦਿੱਤੀ ਆ ਹਫ਼ਤੇ ਦੀ, ਇੱਕ ਤਾਂ ਸ਼ੀਸ਼ੀ ਦਿੱਤੀ ਹੈ ਪੀਣ ਵਾਲੀ ਆ ਬਲੱਡ ਵਾਸਤੇ ਅਤੇ ਹੋਰ ਗੋਲੀਆਂ ਹੈਗੀਆਂ। ਹੱਡ ਪੈਰ ਜੇ ਦੁਖੀ ਜਾਂਦੇ ਹੁਣ, ਬੁਖਾਰ ਹੈ ਨਹੀਂ ਪਰ ਬੁਖਾਰ ਟੈਸਟ ਕਰਿਆ ਸੀਗਾ। ਚਲੋ ਜੀ, ਖਿਚੜੀ ਆਪਣੀ ਬਣ ਚੁੱਕੀ ਹੈ ਅਤੇ ਹੁਣ ਖਾਂਦੇ ਹਾਂ ਜੀ। ਹਵਾ ਵਾਹਵਾ ਚੱਲਣ ਲੱਗ ਗਈ ਇੱਧਰ ਅਤੇ ਕੋਟ ਮੋਟਾ ਪਾ ਲਿਆ ਹੁਣ, ਕਿਉਂਕਿ ਹਵਾ ਜਿਹੜੀ ਇਹ ਬੜੀ ਭੈੜੀ ਹੈ। ਪਹਿਲਾਂ ਤਾਂ ਵਧੀਆ ਗਰਮੀ ਸੀਗੀ, ਜਿੰਨਾ ਟਾਈਮ ਇੱਧਰ ਨੂੰ ਧੁੱਪ ਸੀਗੀ, ਹੁਣ ਧੁੱਪ ਪਰਾਂ ਵਗ ਗਈ। ਅਤੇ ਆਸਾ ਪਾਸਾ ਦੇਖ ਲਓ, ਆਹ ਸਾਹਮਣੇ ਵਰਕਸ਼ਾਪ ਹੈ, ਇੱਧਰ ਦੁਕਾਨ ਆ ਜਿੱਥੋਂ ਆਪਾਂ ਪਾਣੀ ਭਰਿਆ ਸੀ ਬਾਈ ਦੀ ਦੁਕਾਨ, ਉਹ ਪਰਲੀ ਸਾਈਡ ਹੋਸਪਿਟਲ ਆ।
ਤੇ ਪਿੰਡ ਹੈਗਾ ਇਹ ਬਾਗ ਚੌਰ। ਤੇ ਬਈ ਮਾਫੀ ਚਾਹੁੰਦੇ ਅੱਜ ਤੁਹਾਨੂੰ ਅਸੀਂ ਜ਼ਿਆਦਾ ਘੁਮਾ ਨਹੀਂ ਸਕੇ, ਕਿਉਂਕਿ ਅੱਜ ਕੀ ਕਹਿੰਦੇ ਹੁੰਦੇ ਆਪਣਾ ਬਲੱਡ ਇਨਫੈਕਸ਼ਨ ਨੇ ਮੈਨੂੰ ਘੁਮਾ ਰੱਖਿਆ ਹੈਗਾ।
ਆ ਰਿਹਾ ਮੈਂ। ਤਾਂ ਚੜ੍ਹ ਤੂੰ, ਤਾਂ ਚੜ੍ਹ।
ਤੇ ਚਲੋ ਚੌਲ ਵਗੈਰਾ ਖਾ ਕੇ ਫਿਰ ਦਵਾਈ ਲੈਂਦੇ ਹਾਂ, ਫਿਰ ਰੈਸਟ ਕਰਦੇ ਹਾਂ ਜੀ। ਤੇ ਫਿਰ ਭਾਂਡੇ ਭੂੰਡੇ ਧੋਣ ਵਾਲੇ ਪਏ ਹੈਗੇ, ਇਹ ਧੋਵਾਂਗੇ।
ਚਲੋ ਸਹੀ ਆ। ਇਹਨੇ ਤਾਂ ਪੂਰਾ ਖਾਣਾ, ਪੂਰਾ ਖਾ ਇਹਨੂੰ, ਪੂਰਾ ਖਾ।
ਇੱਦੂ ਬਾਅਦ ਸ਼ਾਮ ਨੂੰ ਹੀ ਬਣੂਗਾ ਖਾਣਾ ਪੀਣਾ, ਸ਼ਾਮ ਨੂੰ ਦੇਖਾਂਗੇ ਕੀ ਬਣਾਵਾਂਗੇ।
ਉਹਦਾ ਇੱਕ ਤਾਂ ਚੱਕਦਾ ਸੀਗਾ ਇਹ।
ਬਾਈ ਤਾਂ ਕਹਿੰਦਾ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਓ, ਐਨਰਜੀ ਵਾਲੀਆਂ, ਕਿਉਂਕਿ ਹੁਣ ਤਾਂ ਅਸੀਂ ਰੋਟੀ ਇਕੱਲੀ ਸ਼ਾਮ ਨੂੰ ਬਣਾਉਂਦੇ ਸੀ, ਸਵੇਰੇ ਓਟਸ ਬਣਾ ਲੈਂਦੇ ਸੀ, ਕਿਉਂਕਿ ਜਿਹੜੀ ਸਵੇਰ ਵਾਲੀ ਖੁਰਾਕ ਆ ਗਈ ਇਹ ਬਾਹਲੀ ਕਮਜ਼ੋਰ ਖਾ ਰਹੇ ਸੀ ਅਸੀਂ ਕਈ ਦਿਨਾਂ ਦੇ। ਅਤੇ ਪਾਣੀ ਮੈਂ ਪਹਿਲਾਂ ਹੀ ਘੱਟ ਪੀਤਾ ਚਾਰ ਕੁ ਦਿਨਾਂ 'ਚ, ਤਾਂ ਕਰਕੇ ਸਿਸਟਮ ਜਿਹਾ ਜਿਹੜਾ ਉਹ ਖਰਾਬ ਹੋ ਗਿਆ। ਹੁਣ ਧਿਆਨ ਰੱਖਾਂਗੇ ਪੂਰਾ ਬਈ। ਅਤੇ ਆ ਬਸ ਇੰਨਾ ਕੁ ਪਿੰਡ ਜਿਹਾ। ਕਾਫੀ ਰੈਸਟ ਕਰ ਲਈ ਚੌਲ ਖਾ ਕੇ, ਅਤੇ ਹੁਣ ਥੋੜ੍ਹੀ ਐਨਰਜੀ ਜਿਹੀ ਆ ਗਈ ਹੈ। ਅਤੇ ਗੋਲੀ ਲੈਂਦੇ ਹਾਂ ਬਈ, ਗੋਲੀਆਂ ਦਿੱਤੀਆਂ ਹੀ ਵਾਲੀਆਂ। ਇੱਕ ਤਾਂ ਮੈਨੂੰ ਲੱਗਦਾ ਆਹ ਲੈਣੀ ਹੈ, ਆਹ ਤਾਂ ਲੈ ਲਈ ਸੀ ਪਰ ਖਾਲੀ ਪੇਟ।
ਤਿੰਨ ਚਾਰ ਹੈ।
ਹਾਂ, ਇੰਨੀਆਂ ਤੇ ਦਵਾਈ ਆ ਪੀਣ ਵਾਲੀ, ਇਹ ਲੈ ਲਈਏ ਪਹਿਲਾਂ ਇੱਕ ਢੱਕਣ।
ਚਲੋ ਚਲੋ, ਮੈਂ ਆ ਰਿਹਾ, ਗੱਡੀ ਲੈ ਕੇ। ਉਹ ਉਹ ਸਾਹਮਣੇ ਆ ਗਿਆ, ਸਾਹਮਣੇ ਆ ਗਿਆ, ਪਿੱਛੇ ਆਉਣਾ ਮੈਂ। ਬਸ ਸਾਹਮਣੇ ਆ ਗਿਆ, ਆ ਗਿਆ। ਇਹ ਇੱਕ ਦੋ ਚੱਲ। ਉੱਤੇ ਆਉਣਾ ਮੈਂ, ਉੱਤੇ ਆਉਣਾ, ਉੱਤੇ ਆਉਣਾ, ਉੱਤੇ ਆਉਣਾ, ਬਸ। ਇੱਕ ਹੋਰ ਆ।
ਹੁਣ ਬਣਾ ਰਹੇ ਹਾਂ ਜੀ ਬਲੈਕ ਟੀ, ਆਦਾ ਤੇ ਨਿੰਬੂ ਪਾ ਕੇ ਲੈਮਨ ਟੀ ਬਣ ਜੂਗੀ। ਕੁੱਟਣ ਨੂੰ ਤਾਂ ਹੈ ਨਹੀਂ ਕੁਛ, ਪਰ ਬਰੀਕ ਬਰੀਕ ਜਿਹਾ ਕਰਕੇ ਪਾ ਦਿੰਦੇ ਆ ਜਮਾ। ਚਾਹ ਬਣ ਚੁੱਕੀ ਹੈ ਬਈ, ਤੇ ਚਾਹ ਪੀਂਦੇ ਆ ਹੁਣ।
ਆਟਾ ਵਾਲਾ ਪਾਤਾ।
ਅੱਠ ਅੱਠ ਪਤਾ ਲੱਗੀ ਜਾਂਦਾ।
ਇੰਦਰ ਨੇ ਦੁੱਧ ਪਾ ਲਿਆ ਉਹੀ ਪਾਊਡਰ ਵਾਲਾ, ਤੇ ਅੱਜ ਮੈਂ ਪੀ ਰਿਹਾ ਲੈਮਨ ਟੀ। ਨਿੰਬੂ ਨਿਚੋੜ ਕੇ ਪੀਵਾਂਗੇ ਕਾਲੀ ਚਾਹ 'ਚ। ਦੇਖਦੇ ਹਾਂ ਕਿੱਦਾਂ ਦਾ ਟੇਸਟ ਆਉਂਦਾ। ਪੀਤੀ ਆ ਪਹਿਲਾਂ ਹੀ ਮੈਂ ਮਹਾਰਾਸ਼ਟਰ ਵਾਲੀ ਸਾਈਡ। ਆਂਡੇ ਲਿਆਂਦੇ ਸੀ ਬਈ ਤੇ ਆਂਡੇ ਉਬਾਲੇ ਆ ਹੁਣ। ਐਂ ਆ ਵੀ ਛੇਤੀ ਪਚ ਜਾਣਗੇ ਇਹ, ਤੇ ਪੀਲਾ ਜਿਹਾ ਹਿੱਸਾ ਜਿਹੜਾ ਉਹ ਆਪਾਂ ਨਹੀਂ ਖਾਂਦੇ।
हाँ, हामीलाई पनि खिलाओ।
ਤੇ ਕਾਫੀ ਲੇਟ ਹੋ ਗਏ ਅੱਜ।
हैं दोस्तों, हमारा ये वो बुलेट है, बुलेट हमारा बुलेट राजा है ये।
और क्या कहना चाहते हो?
भइरहेछ भिडियो।
हम्म
क्या कहना चाहते हैं?
हाँ।
नेपाल के लिए घूमने आए हैं, क्या बोलना चाहते हैं?
गाना।
हाँ, के के भन के
कुछ कुछ बोलो।
त त बोल्न त बोल्न
मेरे को तो कुछ नहीं आता।
भन्न भन्न भन्न।
हाँ?
हमारा सल्यान बहुत अच्छा है भन्दा भन न।
हमारा सल्यान बहुत अच्छा है।
हम्म
ए क्या बोलो।
भन्न भन्न सब। यहाँदेखि पारी यस्तो यस्तो पाइन्छ, यस्तो यस्तो यता यति गर्दा अनि
सुन्तला सुन्तला पाइन्छ उतातिर होइन? सुन्तला अब हिन्दीमा त सुन्तला भन्छ नि त।
सन्तरा हुन्छ।
संतरा।
हाँ, संतरे का खेत है इधर।
हाँ, खेत बहुत है।
हम्म
घूमने के लिए बहुत बढ़िया ठाउँ है उधर।
आप आज किधर गए घूमने?
आलुलाई के भन्छ?
आज तो इधर ही थे, आज बीमार था, रेस्ट की पूरा दिन, दवाई ली थी।
आलुलाई त आलु भन्छ।
आप साइकिल पर आए हैं?
हम्म साइकिल से।
पंजाब से इधर तक?
हाँ, पंजाब से। अभी आज फिफ्टी कितने हो गए, सेवन
कितने?
ਸੈਵਨ।
फिफ्टी सेवन डे हो गए आज।
फिफ्टी सेभेन डे आज।
हाँ, घूमते घूमते आ रहे हैं।
बाप रे बाप।
पूरे एक वर्ष लाग्छ होला, एक साल लग जाएगा।
आप कितने कितने दिन का ट्रिप है, कितने महीने का?
पता नहीं, कोई लिमिट नहीं है।
जुलाई में जाए, जुलाई अगस्त तक चल जाएंगे घर।
अभी किधर जा रहे हो?
हाँ, देखते हैं। अभी नेपाल घूम के सिक्किम असम की साइड जाना है।
उधर अब मुसिकोट मुसिकोट
लुकुम मुस्कोट।
मुसीकोट, पोखरा, मुस्तांग, मनांग, फिर काठमांडू,
काठमांडू जाके?
फिर सिक्किम की साइड निकल जाएंगे। सिक्किम असम।
हाँ, आसाम उधर से जाओगे?
हम्म। हाँ।
बहुत।
ਕੰਮ ਵਾਲਾ
अच्छा, आपके इधर वर्क?
ये साइकिल में ही जाओगे पूरा?
हाँ, साइकिल में ही।
उधर रुकुम के साइड थोड़ा डेंजर है पोखरा जाने तक।
हम्म रुकते हो हुक्म की साइड?
हाँ।
ठीक है। क्या?
रात में रात में मत निकलना।
ਡੇਂਜਰ ਕੈਸੇ?
नहीं, रात में नहीं निकल, चार पाँच बजे रुक जाते हैं शाम को।
यहाँबाट कहिले जाऊ भन्न?
आप इधर ही काम करते हो?
ना, हमारा घर ही इधर है।
हाम्रो घर यहीँ है।
अच्छा, तो वर्कशॉप पे भाई है।
यस यस।
हाँ, इधर काम करने वाला है।
ठीक है।
जीजा जी का है, जीजा जी का हमारा।
ठीक ठीक है। कितने बजे तक? रात को भी खुली रहती है ना काफ़ी देर तक?
हाँ, सात बजे तक।
सात बजे रात कितने बजे तक गा भाई?
ਨੌ ਦਸ ਵਜੇ ਤੱਕ।
मतलब रात बाइक घुमा रहा था, पता नहीं कौन।
हाँ, कल था कल।
क्यामेरा देखिन यहाँ कस्तो देखिरहेछ।
डिस्प्ले खराब है इसकी, चलती नहीं है।
ए
मोबाइल में वीडियो निकाल लेते हैं बस।
ਟੁੱਟਾ ਹੁਆ ਹੈ।
<laughs> टूट गया था ना, गिर गया था एक बार, तो डिस्प्ले बंद हो गई पूरी।
कल शाम को इधर ही थे आप?
हाँ, इधर ही थे, कल शाम को आए थे हम।
हाँ, हम रात को बाइक उड़ा रहे थे।
हम्म। अच्छा, आप थे।
हाँ, हम दोनों।
हम्म, कभी उधर कभी इधर। <laughs>
हिस्सा त
हाँ, रात।
Hello guys, finally.
हाम्रो टुल्लु बेबी, हाम्रो नेपालको
अँ म चाहिँ टुल्लो, हाम्रो नेपालको टुल्लो बेबी।
भाइरल हुन लागेको इन्स्टाग्राममा।
टिकटक चलाते हो?
टिकटॉक हमारे बैन है ना उधर।
इन्स्टामा मैले फलो गरेको छु, फलो ब्याक दिने।
सिमखोलीदेखि माथि, सिमखोलीदेखि थोरै माथिबाट त आइगयो र रुकुम त।
झुल्नेबाट त तल सर्लकै हुन्छ सर। झुलेर पुग्न गाह्रो हो क्या माथि।
इधर से समथिंग थर्टी फोर्टी किलोमीटर के बाद रुकुम चालू हो जाता है। उसके बाद में जो है रुकुम का मेन एरिया है ना, जो शहर, उधर जाने में तो लगभग सेवेंटी किलोमीटर होगा उधर तो समथिंग।
हम्म। ठीक है।